ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇਹ ਦਿਨ ਹੈਗਾ ਸੀਗਾ ਮੰਗਲਵਾਰ ਦਾ। ਆਪਣੇ ਘਰ ਦੀ ਸਾਫ ਸਫਾਈ ਆਪਾਂ ਕਰੀ ਜਾਂਦੇ ਹੈਗੇ, 2 ਦਿਨ ਹੋ ਗਏ ਲੱਗਿਆਂ ਨੂੰ। ਤੇ ਇਹ ਅੱਜ ਮੈਂ ਲਾਉਂਦੀ ਸੀਗੀ ਮੰਜਿਆਂ ਦੇ ਕੱਪੜੇ। ਮੰਜਿਆਂ ਦੇ ਕੱਪੜੇ ਤੇ ਕੁਛ ਖੇਸ ਜੇ ਰਹਿ ਗਏ ਸੀ ਆਪਣੇ ਧੋਣ ਵਾਲੇ, ਉੱਪਰ ਲੈਣ ਵਾਲੇ ਖੇਸ। ਗਰਦਾ ਬਹੁਤ ਵੜ ਗਿਆ ਮੰਜਿਆਂ 'ਚ। ਮੇਰੇ ਕੱਪੜੇ ਨਾ ਇੱਕ ਇੱਕ ਹੀ ਕਹਿਰਾ ਹੀ ਲਾਇਆ ਹੋਇਆ ਹੈਗਾ ਬਸ। ਕਿੰਨੇ ਵਾਰੀ ਸਲਾਹ ਕੀਤੀ ਵੀ ਦੂਰਾ ਲਿਆ ਕੇ ਚੜਾਵਾਂ, ਬਸ ਚੜਾਇਆ ਨਹੀਂ ਜਾਂਦਾ ਹੈਗਾ, ਰੇਤਾ ਬਹੁਤ ਪੈ ਜਾਂਦਾ ਹੈਗਾ। ਮੈਂ ਸਵੇਰੇ ਡੋਬ ਕੇ ਰੱਖਦੀ ਸੀ ਇਹ ਜੋਤ ਨੂੰ ਤਿਆਰ ਕਰਨ ਤੋਂ ਬਾਅਦ ਕੱਪੜੇ ਗਰਮ ਪਾਣੀ ਕਰਕੇ, ਤੇ ਵੀ ਮੈਲ ਜੀ ਉਗਲ ਜੂਗੀ ਵਧੀਆ। ਉਸ ਤੋਂ ਬਾਅਦ ਮੈਂ ਰੋਟੀ ਰੂਟੀ ਬਣਾ ਕੇ ਫੇਰ ਮੈਂ ਕੁੱਟਣ ਲੱਗ ਗਈ ਸੀਗੀ ਇਹਨਾਂ ਨੂੰ। ਮੈਂ ਕਿਹਾ ਚੱਲ ਵੀ ਇਹਨਾਂ ਟੂਟੀ ਆਊਗੀ, ਇਹਨੇ ਕੁੱਟ ਕੇ ਰੱਖ ਲੂੰਗੀ ਮੈਂ। ਕੰਮ ਆਪਣੇ ਦੂਜੇ ਨਿਬੜ ਗਏ ਸੀਗੇ, ਹਰਮਨ ਉੱਧਰ ਲਾਈ ਜਾਂਦੀ ਸੀਗੀ ਪੋਚੇ। ਫਿਰ ਮੱਝਾਂ ਵੀ ਨਵਾਉਣੀਆਂ ਸੀਗੀਆਂ ਮੈਂ ਟੂਟੀ ਆਈ ਤੋਂ। ਫਿਰ ਮੈਂ ਕਿਹਾ ਚੱਲ ਇਹ ਕੰਮ ਮੈਂ ਹਜੇ ਪਹਿਲਾਂ ਨਿਬੇੜ ਕੇ ਰੱਖ ਲੈਂਦੀ ਹਾਂ, ਕੁੱਟਣ ਵਾਲਾ ਕੱਪੜੇ। ਤੇ ਇਕੱਲੇ ਸਰਫ 'ਚ ਵੀ ਨਹੀਂ ਸਮਾਰ ਕੇ ਫਿਰ ਨਿਖਰਦੇ ਜੇ। ਬਸ ਮੈਨੂੰ ਐਂ ਹੁੰਦਾ ਵੀ ਸਾਬਣ ਵੀ ਲਾਵਾਂ, ਸਾਬਣ ਲਾ ਲਾ ਕੇ ਕੁੱਟਦੀ ਸੀਗੀ ਮੈਂ ਕੱਪੜੇ। ਇੱਕ ਹੁਣ ਗਰਮੀ ਬਹੁਤ ਹੋ ਗਈ, ਪਤਾ ਨਹੀਂ ਹੁਣ ਕੀ ਹੋ ਗਿਆ, 3-4 ਦਿਨਾਂ ਦੀ ਬਹੁਤ ਗਰਮੀ ਹੋ ਗਈ, ਵਿੱਚ ਦੀ ਠੰਡ ਜਿਹੀ ਹੋ ਗਈ ਸੀ। ਉਹ ਤਾਂ ਐਂ ਹੁੰਦਾ ਸੀਗਾ ਵੀ ਠੰਡ ਉਤਰ ਆਈ, ਪਤਾ ਨਹੀਂ ਉਦੋਂ ਮੀਂਹ ਜਿਹਾ ਪੈ ਗਿਆ ਸੀਗਾ, ਲਗਾਤਾਰ ਕਣੀਆਂ ਜਿਹੀਆਂ ਪੈਂਦੀਆਂ ਰਹੀਆਂ, ਤਾਂ ਠੰਡ ਹੋ ਗਈ ਸੀਗੀ। ਹੁਣ ਤਾਂ ਨਾਲੇ ਬਾਹਰ ਪੈਂਦੇ ਆਗੇ ਤਾਂ ਵੀ ਠੰਡ ਨਹੀਂ ਲੱਗਦੀ ਹੈਗੀ ਬਾਹਰ ਵੀ। ਹੁਣ ਅਸੀਂ ਏਸੀ ਨਹੀਂ ਲਾਉਂਦੇ ਹੈਗੇ ਅੰਦਰ, ਬਾਹਰ ਹੀ ਪੈਣ ਲੱਗ ਗਏ ਹੁਣ। ਐਂ ਆ ਵੀ ਚੱਲ ਗਰਮੀ ਗਰਮੀ ਏਸੀ ਲੱਗ ਜੇ ਬਹੁਤ ਹੈਗਾ, ਫਿਰ ਯੂਨਿਟਾਂ ਬਾਹਲੀਆਂ ਮੱਚਦੀਆਂ ਨੇ। ਹੁਣ ਅਸੀਂ ਬਾਹਰ ਹੀ ਪੈਣ ਲੱਗ ਗਏ ਸੀਗੇ। ਏਸੀ ਜੇ ਲਾਉਂਦੇ ਹਾਂ ਰਾਤ ਨੂੰ ਤਾਂ ਫਿਰ ਠੰਡ ਵੱਧ ਲੱਗਦੀ, ਨਜ਼ਲਾ ਜਿਹਾ ਹੋ ਜਾਂਦਾ ਜੋਤ ਨੂੰ ਅਤੇ ਮੈਨੂੰ ਛੇਤੀ ਹੁੰਦਾ ਗਾ। ਜੇ ਬੰਦ ਕਰਦੇ ਹਾਂ ਤਾਂ ਫਿਰ ਗਰਮੈਸ਼ ਜਿਹੀ ਭਰ ਜਾਂਦੀ ਹੈ ਕਮਰੇ 'ਚ, ਬਾਹਰ ਬੰਦ ਹੁੰਦਾ ਹੈਗਾ। ਤਾਂ ਕਰਕੇ ਫਿਰ ਹੁਣ ਅਸੀਂ ਬਾਹਰ ਹੀ ਪੈ ਜਾਂਦੇ ਹੈਗੇ। ਥੋੜ੍ਹੀ ਥੋੜ੍ਹੀ ਤਰੇਲ ਜਿਹੀ ਤਾਂ ਪੈਂਦੀ ਹੈਗੀ ਸਵੇਰੇ ਜੇ, ਤਾਂ ਕਰਕੇ ਆਪਣੇ ਉੱਪਰ ਲੈਣ ਵਾਲੇ ਕੱਪੜੇ ਹੁਣ ਛੇਤੀ ਮੈਲੇ ਹੋ ਗਏ। ਅਤੇ ਦਰੀਆਂ ਮੈਂ ਧੋਤੀਆਂ ਨਹੀਂ ਹੈਗੀਆਂ, ਜਿਹੜੀਆਂ ਵਿਛਾਉਂਦੇ ਆਪਾਂ, ਉਹਨਾਂ ਦੇ ਉੱਪਰ ਦੇ ਚਾਦਰਾਂ ਚੂਦਰਾਂ ਵਿਛੀਆਂ ਹੁੰਦੀਆਂ ਨੇਗੀਆਂ, ਨਹੀਂ ਮੈਲੀਆਂ ਨਹੀਂ ਹੋਈਆਂ। ਬਸ 10-20 ਦਿਨਾਂ ਤੱਕ ਕੱਪੜੇ ਆਪਾਂ ਇਹ ਸਾਂਭ ਦਿਆਂਗੇ ਅੰਦਰ, ਫਿਰ ਪੈਣ ਲੱਗ ਗਏ। ਠੰਡ ਜਿਹੀ ਹੋ ਗਈ ਜਦੋਂ, ਫਿਰ ਮੈਂ ਤਾਂ ਨਹੀਂ ਧੋਤੇ ਵੀ ਚਲੋ ਕਿਹੜਾ ਮੈਲੇ ਇੰਨੇ, ਉੱਪਰ ਲੈਣ ਵਾਲੇ ਧੋਤੇ ਸੀਗੇ ਇਕੱਲੇ।
ਹੁਣ ਤਾਂ ਹਰੇਕ ਹੀ ਕਹੀ ਜਾਂਦਾ ਹੈਗਾ ਵੀ ਗਰਮੀ ਪਤਾ ਨਹੀਂ ਇੰਨੀ ਕਿਉਂ ਪੈਣ ਲੱਗ ਗਈ ਦੁਬਾਰੇ। ਸਤੰਬਰ ਦਾ ਮਹੀਨਾ ਵੀ ਸਾਰਾ ਲੰਘ ਗਿਆ, 4 ਕੁ ਦਿਨ ਰਹਿ ਗਏ ਬਸ, ਤਾਂ ਵੀ ਇੰਨੀ ਗਰਮੀ ਪਈ ਜਾਂਦੀ ਆ। ਕੱਪੜੇ ਤਾਂ ਨਾ ਲੋਟ ਹੀ ਨਹੀਂ ਆਉਂਦੇ ਹੈਗੇ, ਜਿੰਨੇ ਮਰਜ਼ੀ ਧੋਈ ਜਾਓ। ਸ਼ਰਮ ਹੋ ਕੇ ਆਪਾਂ ਧੋਈਏ, ਨਾ ਧੋਈਏ ਤਾਂ ਨਾ ਧੋਈਏ, ਨਹੀਂ ਤਾਂ ਰੋਜ਼ ਹੀ ਰਹਿੰਦੇ ਨੇਗੇ। ਕੁਛ ਬਸ ਅਸੀਂ ਹੁਣ ਸਾਫ਼ ਸਫਾਈ ਕਰੀ ਕਰਕੇ ਜ਼ਿਆਦਾ ਹੋ ਗਿਆ ਲੀੜਾ ਕੱਪੜਾ। ਚੱਲ ਮੇਲੇ ਦਾ ਤਾਂ ਕਾਹਦਾ ਉਹ ਹੁੰਦਾ ਹੈ ਨਾ, ਬਸ ਮੇਲੇ ਦੇ ਬਹਾਨੇ ਨਾਲ ਸਾਫ਼ ਸਫਾਈ ਹੋ ਜਾਂਦੀ ਹੈਗੀ। ਗਰਮੀ ਜਿਹੀ ਲੰਘੀ ਹੁੰਦੀ ਹੈਗੀ, ਨਾਲੇ ਬਾਹਲੀ ਗਰਮੀ 'ਚ ਹੁੰਦਾ ਨਹੀਂ ਸੀਗਾ। ਮੌਸਮ ਠੀਕ ਹੈ ਹੁਣ, ਤਾਂ ਕਰਕੇ ਸਫਾਈ ਕਰ ਲੈਂਦੇ ਹੈਗੇ ਘਰ ਦੀ। ਬਸ ਮੇਲਿਆਂ ਤਾਂ ਬਹਾਨਾ ਹੁੰਦਾ ਗਾ। ਦੀਵਾਲੀ 'ਤੇ ਵਗ ਜੂਗੀ ਗੱਲ, ਦੀਵਾਲੀ ਨੂੰ ਫੇਰ ਸਫਾਈ ਕਰਾਂਗੇ। ਕੇਰਾਂ 2-3 ਮਹੀਨਿਆਂ ਤੋਂ ਤਾਂ ਘਰ ਸਾਰੀ ਸਫਾਈ ਭਾਲਦਾ ਹੀ ਹੈਗਾ, ਚੰਗੀ ਤਰ੍ਹਾਂ ਹੋ ਜਾਂਦੀ ਹੈ ਫਿਰ ਸਮਾਨ ਹਿਲਿਆ ਚਲਾ ਕੇ ਨਾ। ਊਂ ਤਾਂ ਆਪਾਂ ਚੱਲ ਝਾੜੂ ਪੋਚਾ ਰੋਜ਼ ਹੀ ਕਰਦੇ ਹਾਂ, ਜਿਹੜੀ ਇਹ ਸਫਾਈ ਕਰਦੇ ਹਾਂ ਆਪਾਂ, ਇਹ ਚੰਗੀ ਤਰ੍ਹਾਂ ਹੋ ਜਾਂਦੀ ਹੈਗੀ ਸਾਰਾ ਸਮਾਨ ਹਿਲਾ ਕੇ। ਲਓ ਜੀ, ਕੱਪੜੇ ਆਪਾਂ ਕੁੱਟ ਕੇ ਰੱਖ ਲਏ ਸੀਗੇ। ਟੂਟੀ ਨਹੀਂ ਆਈ ਸੀਗੀ ਹਜੇ, ਟੱਬ 'ਚ ਸਿੱਟ ਲਏ ਸਾਰੇ ਤੇ ਹੁਣ ਟੂਟੀ ਆ ਗਈ। ਟੂਟੀ ਮੈਂ ਲਾਤੀ ਟੈਂਕੀ 'ਚ, ਟੈਂਕੀ ਭਰ ਕੇ ਫਿਰ ਆਪਾਂ ਪਹਿਲਾਂ ਨਵਾਉਂਗੀ ਮੱਝਾਂ ਮੈਂ। ਮੱਝਾਂ ਨਵਾ ਕੇ ਫਿਰ ਕੱਪੜੇ ਸੁਕਾ ਕੇ ਸੁੱਕਣੇ ਪਾਉਂਗੀ। ਮੰਜਿਆਂ ਦੇ ਕੱਪੜੇ ਧੋਤੇ ਨੇ ਆਪਾਂ, ਖੇਸ ਧੋਤੇ ਨੇ ਅੱਜ। ਬਸ ਮੋਟੇ ਕੱਪੜਿਆਂ ਦਾ ਅੱਜ ਨਿਬੜ ਜੂਗਾ। ਅਸੀਂ ਨੇੜੇ ਜਿਹੀ ਕਰੀਏ ਸਫਾਈ ਮੇਲੇ ਦੇ। ਮੇਲਾ ਵੀ ਕੱਲ੍ਹ ਨੂੰ ਸ਼ੁਰੂ ਹੋ ਜੂਗਾ, ਕੱਲ੍ਹ ਨੂੰ ਨਗਰ ਕੀਰਤਨ ਹੈਗਾ। ਪਰਸੋਂ ਨੂੰ ਆਪਾਂ ਜਾਵਾਂਗੇ ਮਿੱਟੀ ਕੱਢਣ, ਦਿਖਾਵਾਂਗੇ ਤੁਹਾਨੂੰ ਮੇਲਾ ਵੀ। ਤੇ ਹੁਣ ਮੈਂ ਕੱਪੜੇ ਸੁੱਕਣੇ ਪਾਉਂਗੀ। ਗਰਮੀ ਆ ਗਈ, ਉੱਥੇ ਤੌਣੀ ਆ ਗਈ, ਉਰੇ ਆ ਗਈ, ਬਿੰਦਕ ਬਹਿ ਗਈ ਆ ਕੇ ਦਮ ਲੈਣ। ਤੇ ਦੁਪਹਿਰੇ ਦੁਪਹਿਰੇ ਆਪਾਂ ਮੰਜਿਆਂ ਦੇ ਕੱਪੜੇ ਲਾ ਦਿਆਂਗੇ ਜਦੋਂ ਸੁੱਕ ਗਏ। ਕੱਪੜੇ ਤਾਂ 2 ਘੰਟਿਆਂ ਸੁੱਕ ਜਾਣਗੇ ਜਦੋਂ ਮਸ਼ੀਨ 'ਚ ਸੁਕਾ ਤੇ ਆਪਾਂ। ਫੋਨ ਪਤਾ ਨਹੀਂ ਕਿਹਦਾ ਆ ਗਿਆ। ਤੇ ਹੁਣ ਮੈਂ ਕੱਪੜੇ ਸੁਕਾ ਕੇ ਪਾ ਦੂੰਗੀ, ਦੁਪਹਿਰੇ ਦੁਪਹਿਰੇ ਲਾ ਦਾਂਗੇ ਆਪਾਂ, ਸੁੱਕ ਜਾਣਗੇ ਘੰਟੇ 'ਚ। ਕੱਪੜਿਆਂ ਦਾ ਕੰਮ ਆਪਣਾ ਨਿਬੜ ਜੂਗਾ। ਪਹਿਲਾਂ ਕਹਿੰਦੀ ਸੀ ਹਰਮਨ ਮੈਂ ਅੱਜ ਰਹਿ ਜੂੰਗੀ, ਅੱਜ ਵੀ ਗਈ ਕਾਲਜ ਉਹ, ਉਹਦਾ ਕੋਈ ਜ਼ਰੂਰੀ ਸੀਗਾ ਅੱਜ ਲੈਕਚਰ ਲਾਉਣਾ। ਆਪਣਾ ਇਕੱਲਾ ਕੋਠਾ ਸਮਾਰਨ ਵਾਲਾ ਰਹਿ ਗਿਆ।
ਸਵੇਰੇ ਸਵੇਰੇ ਕਿਹਾ ਸੀ, ਮੈਂ ਕਿਹਾ ਸਮਾਰ ਲੈ, ਸਵੇਰੇ ਉੱਠਦੀ ਨਹੀਂ ਹੈਗੀ ਸੁਨੇਹਾ, ਮੈਨੂੰ ਹੋਰ ਕੰਮ ਨਹੀਂ ਮੁੱਕਦੇ ਹੈਗੇ ਸਵੇਰੇ। ਇਹ ਮੰਜੇ ਆਪਣੇ ਖੜੇ ਕਰੇ ਪਏ ਮੈਂ ਧੁੱਪੇ, ਮੈਂ ਕਿਹਾ ਧੁੱਪ ਲੱਗ ਜੂਗੀ, ਗਰਦਾ ਜਿਹਾ ਝਾੜ ਦਿਆਂਗੇ ਸਮਾਰ ਕੇ ਸੋਟੀ ਨਾਲ। ਗਰਦਾ ਝਾੜ ਕੇ ਫਿਰ ਕੱਪੜੇ ਲਾ ਦੂੰਗੀ ਇਹਨਾਂ ਤੇ। ਇੱਕ ਆਪਣਾ ਹਰ ਵਕਤ ਡਾਹੁਣ ਵਾਲਾ ਇਹ ਮੰਜਾ, ਇਹ ਤੋਂ ਲਾਹਿਆ ਕੱਪੜੇ ਤੇ ਦੂਹਰਾ ਚੜਿਆ ਹੋਇਆ ਹੈਗਾ ਘਰੇ ਡਾਹੁੰਦੇ ਕਰਕੇ। ਇਹ ਹੇਠਾਂ ਵਾਲਾ ਨਹੀਂ, ਧੋਣ ਵਾਲਾ ਨਹੀਂ ਸੀਗਾ, ਇੱਕੋ ਹੀ ਲਾਹਿਆ ਮੈਂ ਉੱਪਰਲਾ ਕੱਪੜਾ। ਇੰਨਾ ਟੱਬ ਅੱਜ ਭਰ ਗਿਆ ਮੇਰਾ ਕੱਪੜਿਆਂ ਦਾ। ਹੁਣ ਇਹਨਾਂ 'ਚ ਇੱਕ ਵਾਰ ਤਾਂ ਮੈਂ ਟੱਬ ਭਰਤਾ ਪਾਣੀ ਦਾ, ਡੋਲ ਕੇ ਸਾਰਾ ਦੁਬਾਰੇ ਪਾਣੀ ਕੱਢ ਕੇ ਫਿਰ ਇਹਨੂੰ ਸੁਕਾਉਂਗੀ। ਹਜੇ ਭਾਂਡੇ ਪਏ ਨੇ, ਭਾਂਡੇ ਮੈਂ ਫਰਸ਼ 'ਤੇ ਰੱਖੇ ਨਹੀਂ, ਥਾਂ ਨਹੀਂ ਸੀਗਾ, ਸਾਰੇ ਇਕੱਠੇ ਕਰਕੇ ਹੀ ਰੱਖੇ ਪਏ ਆ ਰੋਟੀ ਵਾਲੇ। ਫਿਰ ਇਹਨੂੰ ਪਾਣੀ ਦੀ ਭਰਾਂਗੇ ਪਰਾਤ, ਫਿਰ ਮਾਂਜਾਂਗੇ। ਇਹ ਨਮਾਉਣ ਲੱਗ ਗਈ ਸੀਗੀ ਮੈਂ ਇੱਥੇ ਕੁੱਤੀ ਨੂੰ ਆਪਣੀ ਨੂੰ। ਇਹਨੂੰ ਨਮਾਈ ਨੂੰ ਘੱਟੋ ਘੱਟ ਮਹੀਨਾ ਹੋ ਗਿਆ ਸੀਗਾ ਵਿਚਾਰੀ ਨੂੰ, ਪੀਲੀ ਪੀਲੀ ਜਿਹੀ ਹੋਈ ਪਈ ਸੀ ਬਾਹਲੀ। 3-4 ਦਿਨ ਹੋ ਗਏ ਮੈਂ ਹਰਮਨ ਨੂੰ ਕਹਿੰਦੀ ਸੀ ਵੀ ਇਹਨੂੰ ਨਮਾ ਦੇ। ਹਰਮਨ ਤਾਂ ਇਹਨੂੰ ਨਮਾ ਲੈਂਦੀ ਹੈਗੀ, ਜੋਤ ਬਾਹਲਾ ਡਰਦਾ ਨਾ, ਇਹ ਨਹਾਉਣ ਦੀ ਨਾ ਕਲੇਸ਼ ਬਾਹਲਾ ਜ਼ਿਆਦਾ ਕਰਦੀ ਹੈਗੀ, ਦੰਦੀਆਂ ਵੱਢਦੀ ਹੈਗੀ। ਮੈਂ ਤਾਂ ਇਹਨੂੰ ਅੱਜ ਪਹਿਲੇ ਦਿਨ ਨਮਾਉਣ ਲੱਗੀ ਹਾਂ, ਮੈਂ ਨਹੀਂ ਕਦੇ ਨਮਾਈ ਸੀਗੀ। ਫਿਰ ਮੈਨੂੰ ਐਂ ਹੋ ਗਿਆ, ਮੈਂ ਕਿਹਾ ਫਿਰ ਵੀ ਪਰਸੋਂ ਤਾਂ ਆਪਾਂ ਮਿੱਟੀ ਕੱਢਣ ਜਾਣਾ ਹੋਊਗਾ ਮੇਲੇ 'ਤੇ, ਵੀ ਕੱਲ੍ਹ ਨੂੰ ਫਿਰ ਆਪਣੀ ਟੂਟੀ ਪਹਿਲਾਂ ਆਉਣੀ ਸੀਗੀ ਇੱਧਰ, ਫਿਰ ਉਹ ਟੂਟੀ ਘੱਟ ਚੱਲਦੀ ਹੈਗੀ, ਪਾਣੀ ਬਚਦਾ ਨਹੀਂ ਗਾ ਐ ਵਾਧੂ ਡੋਲਣ ਨੂੰ, ਟੈਂਕੀਆਂ ਭਰਦੀਆਂ ਜਾਂ ਮੱਝਾਂ ਨਮਾਈਆਂ ਜਾਂਦੀਆਂ ਨੇ। ਮੈਂ ਕਿਹਾ ਅੱਜ ਟੂਟੀ ਵਾਧੂ ਚੱਲੂਗੀ ਵੀ। ਫਿਰ ਅੱਜ ਹਰਮਨ ਬਾਗੀ ਸੀਗੀ ਕਾਲਜ, ਬਸ ਰੋਜ਼ ਕਹਿੰਦੀ ਸੀ ਮੰਮੀ ਕੱਲ੍ਹ ਨੂੰ ਨਮਾਉਂਗੀ, ਪਰਸੋਂ ਨਮਾਉਂਗੀ। ਮੈਂ ਕਿਹਾ ਅੱਜ ਮੈਨੂੰ ਹੀ ਦੇਖਣ ਦੇ ਇਹਨੂੰ ਨਮਾ ਕੇ। ਤੇ ਜਦੋਂ ਮੈਂ ਨਮਾਈ ਮੈਨੂੰ ਕੁਛ ਵੀ ਨਹੀਂ ਕਿਹਾ ਇਹਨੇ। ਹਜੇ ਇਹਨੂੰ ਹਰਮਨ ਨੂੰ ਤਾਂ ਵੱਢਦੀ ਹੁੰਦੀ ਹੈਗੀ, ਹਰਮਨ ਵੜਿਆ ਵੜਿਆ ਕੇ ਨਮਾਉਂਦੀ ਹੁੰਦੀ ਹੈ, ਉਹ ਤਾਂ ਨਮਾਉਂਦੀ ਹੁੰਦੀ ਹੈਗੀ ਸ਼ੈਂਪੂ ਨਾਲ। ਅੱਜ ਆਪਣਾ ਸ਼ੈਂਪੂ ਖਤਮ ਹੋਇਆ ਪਿਆ ਸੀਗਾ ਪੁੜੀਆਂ ਵਾਲਾ, ਫਿਰ ਮੈਂ ਇਹਦੇ ਕੱਪੜੇ ਧੋਣ ਵਾਲੀ ਸਾਬਣ ਹੀ ਲਾਤੀ। ਉਹ ਵੈਸੇ ਵਧੀਆ ਹੋ ਗਈ ਸੀ, ਚਿੱਟੀ ਚਿੱਟੀ ਸੋਹਣੀ ਹੋ ਗਈ ਸੀਗੀ। ਇਹਨੂੰ ਵੀ ਵਿਚਾਰੀ ਨੂੰ ਗਰਮੀ ਆਉਂਦੀ ਹੈਗੀ। ਵੈਸੇ ਊਂ ਜ਼ਿਆਦਾ ਤਾਂ ਨਹੀਂ ਨਮਾਉਣਾ ਚਾਹੀਦਾ ਕਹਿੰਦੇ ਇਹ ਕੁੱਤਾ। ਗਰਮੀ 'ਚ ਅਸੀਂ ਜ਼ਿਆਦਾ ਗਰਮੀ ਸੀ ਉਦੋਂ ਛੇਤੀ ਨਮਾ ਦਿੰਦੇ ਸੀਗੇ, 8-7 ਦਿਨਾਂ ਤੋਂ ਨਮਾ ਦਿੰਦੀ ਸੀ ਹਰਮਨ। ਹੁਣ ਤਾਂ ਇਹਨੂੰ ਮੇਰਾ ਮਹੀਨਾ ਹੀ ਹੋ ਗਿਆ ਨਮਾਈ ਨੂੰ, ਅਕਲਕਾਨ ਜਿਹੀ ਹੋਈ ਪਈ ਸੀ ਵਿਚਾਰੀ। ਮੈਂ ਕਿਹਾ ਚੱਲ ਇਹਦੇ ਭਾਅ ਦੀ ਵੀ ਮੇਲਾ ਹੈਗਾ, ਇਹਦੀ ਵੀ ਸਫਾਈ ਕਰ ਦਈਏ। ਆਰਾਮਦਾਰੀ ਆਉਂਦੀ ਸੀ ਇਹਨੂੰ ਅੱਜ ਤਾਂ। ਇਹ ਜਦੋਂ ਸਾਬਣ ਇੱਥੇ ਹੋ ਗਿਆ ਸੀਗਾ ਸ਼ਾਮ ਦਾ ਟਾਈਮ, 3 ਕੁ ਵਜੇ ਦਾ। ਦੁਪਹਿਰੇ ਤਾਂ ਬਸ ਮੈਥੋਂ ਨਹੀਂ ਲੱਗੇ ਹੈਗੇ ਮੰਜਿਆਂ ਦੇ ਕੱਪੜੇ, ਫਿਰ ਥੱਕ ਕੇ ਡਿੱਗ ਜਾਂਦੇ, ਫਿਰ 2 ਘੰਟੇ ਆਰਾਮਦਾਰੀ ਵੀ ਕਰਨੀ ਪੈਂਦੀ ਹੈਗੀ। ਸਰੀਰ ਕਿਹੜਾ ਮਸ਼ੀਨ ਹੈਗਾ ਆਪਣਾ, ਹੈ ਨਾ, ਇਹਨੂੰ ਵੀ ਆਰਾਮਦਾਰੀ ਚਾਹੀਦੀ ਹੈ, ਰੈਸਟ ਚਾਹੀਦੀ ਹੈ ਆਪਣੇ ਸਰੀਰ ਨੂੰ ਵੀ। ਸਵੇਰ ਵਾਲਾ ਕੰਮ ਕਰਕੇ 2 ਘੰਟੇ ਰੈਸਟ ਕਰਦੇ ਹਾਂ ਤਾਂ ਸ਼ਾਮ ਵਾਲਾ ਕਰਦੇ ਹਾਂ। ਕੁਛ ਮੇਰੀ ਲੱਤ ਜੀ ਦੁਖਦੀ ਕਰਕੇ ਹੁਣ ਮੈਂ ਬੜਾ ਲੰਗ ਜਿਹਾ ਵੱਜਣ ਲੱਗ ਜਾਂਦਾ ਹੈਗਾ।
ਇਹ ਮੰਜੇ ਮੈਂ ਧੁੱਪੇ ਲਾਤੇ ਸੀ ਸਵੇਰੇ ਨੂੰ, ਮੈਂ ਝਾੜਦੀ ਸੀ, ਗਰਦਾ ਬਹੁਤ ਨਿਕਲਿਆ ਇਹਨਾਂ ਚੋਂ। 3:30 ਵਜੇ ਦਾ ਟਾਈਮ ਸੀਗਾ ਇਹ। ਇਹ ਮੈਂ ਦੋ ਮੰਜਿਆਂ ਦੀ ਕੱਪੜੇ ਲਾਏ ਸੀਗੇ, ਇੱਕ ਤੇ ਫੇਰ ਆਪਾਂ ਬਾਅਦ ਚ ਲਾਇਆ ਸੀ ਦੂਸਰੇ ਦਿਨ। ਬਸ ਜੇ ਦੂਸਰੇ ਕੱਪੜੇ ਧੋ ਲਈਏ ਤਾਂ ਤੈਹਾਂ ਮਾਰਨ ਨੂੰ ਹੋ ਜਾਂਦਾ ਸਾਂਭਣ ਨੂੰ, ਜੇ ਮੰਜਿਆਂ ਧੋ ਲਈਏ ਤਾਂ ਫਿਰ ਚੜਾਉਣੇ ਵੀ ਪੈਂਦੇ ਨੇਗੇ। ਲੰਗ ਵੱਜਦਾ ਹੈਗਾ ਮੇਰੀ ਲੱਤ ਦਾ, ਥੋੜ੍ਹਾ ਥੋੜ੍ਹਾ ਪਤਾ ਲੱਗਦਾ ਵੀਡੀਓ 'ਚ। ਮੈਂ ਕੁਛ ਕੋਸ਼ਿਸ਼ ਕਰਦੀ ਹਾਂ ਵੀ ਨਾ ਪਤਾ ਲੱਗੇ, ਉਹ ਤਾਂ ਵੱਧ ਵੱਜਦਾ ਮੇਰਾ ਲੰਗ ਤਾਂ। ਮੇਲੇ ਤੋਂ ਬਾਅਦ ਦਿਖਾ ਕੇ ਆਵਾਂਗੇ ਲੱਤ, ਪਤਾ ਨਹੀਂ ਕੀ ਹੋ ਗਿਆ, ਬਸ ਨਾੜ ਤੇ ਨਾੜੀ ਚੜੀ ਹੈਗੀ ਕੋਈ। ਬਹਿ ਕੇ ਉੱਠਦੀ ਦੀ ਹੋਇਆ ਗਾ ਮੇਰੇ, ਗੇੜਾ ਜਿਹਾ ਖਾਧਾ ਗਾ ਗੋਡੇ ਨੇ। ਕੁਛ ਹੁਣ ਕੰਮ ਜਿਹਾ ਬਾਹਲਾ ਹੋਣ ਕਰਕੇ ਜ਼ਿਆਦਾ ਦੁਖਣ ਲੱਗ ਗਈ। ਲਓ ਜੀ, ਇਹ ਮੰਜੇ ਆਪਾਂ ਝਾੜ ਲਏ। ਹੁਣ ਲਾਉਣ ਲੱਗ ਗਈ ਸੀਗੀ ਮੈਂ ਕੱਪੜੇ। ਇੱਕ ਦੇ ਮੈਂ ਪਹਿਲਾਂ ਲਾਤਾ ਸੀਗਾ ਕੱਪੜਾ, ਉਹ ਖੜਾ ਕਰਤਾ ਸੀ ਲਾ ਕੇ, ਤੇ ਇੱਕ ਦੀ ਮੈਂ ਵੀਡੀਓ ਬਣਵਾ ਲਈ ਹਰਮਨ ਤੋਂ। ਮੈਂ ਕਿਹਾ ਚੱਲ ਆਪਣਾ ਬਲੌਗ ਬਾਹਲਾ ਛੋਟਾ ਰਹਿ ਜੂਗਾ, ਫਿਰ ਕਈ ਭੈਣਾਂ ਕਮੈਂਟ ਕਰਨ ਲੱਗ ਜਾਂਦੀਆਂ ਨੇ ਵੀ ਜ਼ਿਆਦਾ ਛੋਟਾ ਬਲੌਗ ਹੁੰਦਾ ਹੈਗਾ, 10-11 ਮਿੰਟ ਦਾ ਤਾਂ ਬਲੌਗ ਚਾਹੀਦਾ ਹੀ ਹੈ। ਤੇ ਇਹ ਤਾਂ ਬਸ ਕੱਪੜੇ ਸੌਖੇ ਚੜ੍ਹ ਜਾਂਦੇ ਨੇਗੇ ਉੱਪਰ ਦੀ ਚੜ੍ਹਾ ਕੇ, ਪੈਂਦਾ ਪੈਂਦਾ 'ਚ ਤੋਪੇ ਲੱਗਦੇ ਹੈਗੇ ਇਹਦੇ ਤਾਂ। ਤੇ ਬਸ ਕੱਪੜਾ ਆਪਾਂ ਚੜ੍ਹਾ ਦਿਆਂਗੇ। ਵੀਡੀਓ the and ਵੀ ਆਪਾਂ ਇੱਥੇ ਹੀ ਕਰਾਂਗੇ ਜੀ। ਮਿਲਾਂਗੇ ਕਿਸੇ ਹੋਰ ਵੀਡੀਓ ਨਾਲ, ਬਣੇ ਰਹੋ ਆਪਣੇ ਚੈਨਲ ਨਾਲ। ਦਿਖਾਵਾਂਗੇ ਤੁਹਾਨੂੰ ਫਫੜੇ ਭਾਈ ਕੇ ਦਾ ਮੇਲਾ, ਭਾਈ ਵੈਲੋ ਜੀ ਦਾ ਬਲੌਗ ਦੇਖਿਆ ਕਰੋ ਜੀ ਆਪਣਾ, ਮੇਲਾ ਇੰਜੋਏ ਕਰਵਾਵਾਂਗੇ ਤੁਹਾਨੂੰ। ਤੇ ਜਿਹੜੇ ਮੇਰੀ ਵੀਡੀਓ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਲਾਈਕ ਤੇ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਧੰਨਵਾਦ ਜੀ।